ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ hindustan fastnews. Hindustan fastnews ਦੇਖਣ ਵਾਲੇ ਦਰਸ਼ਕਾਂ ਦਾ ਹਾਰਦਿਕ ਸਵਾਗਤ ਹੈ। ਮੈਂ ਹਾਂ ਰਵੀ। Moga ਦੇ ਥਾਣਾ City 1 ਦੀ ਪੁਲਿਸ ਪਾਰਟੀ ਨੂੰ ਮਿਲੀ ਕਾਮਯਾਬੀ। 1 ਕਿਲੋਗਰਾਮ ਹੈਰੋਇਨ ਅਤੇ ਇੱਕ ਕਰੇਟਾ ਕਾਰ ਸਮੇਤ ਦੋ ਨਸ਼ਾ ਤਸਕਰਾਂ ਨੂੰ ਕੀਤਾ ਗ੍ਰਿਫਤਾਰ। ਆਓ ਜਾਣਦੇ ਹਾਂ ਪੂਰੀ ਖਬਰ। ਬਣੇ ਰਹੋ ਸਾਡੇ ਨਾਲ, hindustan fastnews ਦੀ ਖਾਸ ਰਿਪੋਰਟ।
ਮਾਨਯੋਗ ਐਸਐਸਪੀ ਸਾਹਿਬ ਸ੍ਰੀ ਅਜੇ ਗਾਂਧੀ ਆਈਪੀਐਸ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਜਿਹੜਾ ਨਸ਼ੇ ਵਿਰੁੱਧ ਮੁਹਿੰਮ ਚਲਾਈ ਗਈ ਹੈ, ਇਹਦੇ ਵਿੱਚ ਕੱਲ ਥਾਣਾ ਸਿਟੀ ਪੁਲਿਸ ਨੂੰ ਵੱਡੀ ਸਫਲਤਾ ਮਿਲੀ। ਜਿਹੜੇ ਐਸਐਚਓ ਵਰੁਣ ਕੁਮਾਰ ਥਾਣਾ ਸਿਟੀ ਇਹ ਗਏ ਕੱਲ ਸਮੇਤ ਪੁਲਿਸ ਪਾਰਟੀ ਬੁੱਗੀਪੁਰਾ ਚੌਂਕ ਤੋਂ ਇੱਧਰ ਲੁਹਾਰਾ ਚੌਂਕ ਨੂੰ ਆ ਰਹੇ ਸੀ ਤੇ ਜਦੋਂ ਦਿੱਲੀ ਕਲੋਨੀ ਕੋਲੇ ਪਹੁੰਚੇ, ਇਹਨਾਂ ਨੂੰ ਇੱਕ ਸ਼ੱਕੀ ਗੱਡੀ ਕਰੇਟਾ ਦਿਖਾਈ ਦਿੱਤੀ। ਇਹਨਾਂ ਨੇ ਅੱਗੇ ਗੱਡੀ ਰੋਕ ਕੇ ਉਹਨੂੰ ਜਿਹੜਾ ਚੈੱਕ ਕੀਤਾ, ਉਹਦੇ ਵਿੱਚ ਦੋ ਜਿਹੜੇ ਆ ਨੌਜਵਾਨ ਮਿਲੇ ਤੇ ਜਿਹੜਾ ਉਹਨਾਂ ਦੀ ਤਲਾਸ਼ੀ ਕਰਨ ਤੇ ਉਹਨਾਂ ਤੋਂ 1 ਕਿਲੋਗ੍ਰਾਮ ਹੈਰੋਇਨ ਬਰਾਮਦ ਹੋਈ। ਇਹ ਜਿਹੜੇ ਦੋਨੋਂ ਨੌਜਵਾਨ ਹੈਗੇ ਆ, ਇਹਦੇ ਵਿੱਚ ਇੱਕ ਦਾ ਨਾਮ ਦਿਲਰਾਜ ਸਿੰਘ ਹੈ ਤੇ ਦੂਸਰੇ ਦਾ ਨਾਮ ਅਰਪਣਪ੍ਰੀਤ ਸਿੰਘ ਹੈ। ਦੋਨੋਂ ਇਹ ਜਿਹੜੇ ਹੈਗੇ ਆ ਅੰਮ੍ਰਿਤਸਰ ਏਰੀਏ ਦੇ ਰਹਿਣ।